ਤੇ ਗਰਣਾ ਕੋਲਾ ਕਰਦੇ ਟਰੋੜੇ ਚ ਲਾਇਓ ਟਰੋੜੇ ਮੇਰੇ ਪਰਾ ਦੇ ਜਰਮ ਜਿਹੜੀ ਘਰ ਤੋਂ ਹੀ ਹੈ ਨਾ ਉੜ ਆ ਜਾਂਦੀ ਟਰੋੜੇ ਤੇ ਬੰਨ ਕੇ ਕਰਕੇ ਬਰਲ ਕੋਈ ਨਹੀਂ ਜੇ ਆ ਕੇ ਇੱਥੇ ਬਸ ਸਾਡੇ ਘਰ ਦੇ ਵੇਖ ਲੋ ਚਾਰ ਗਾੜੀ ਤੇ ਇਹਨੂੰ ਕਹਾਂ ਵੀ ਪਰੇ ਹਰ ਦਿਓ ਤੇ ਇਹ ਗਾੜੀਆਂ ਪਰੇ ਨਾ ਦੇਤੇ ਮੇਰੇ ਡੈਡੀ ਕਹਿੰਦਾ ਨਹੀਂ ਅਸੀਂ ਕਹਿੰਦਾ ਇੱਥੇ ਕਰਾਉਣਾ ਆਉਂ ਜਾਉਂ ਫਰਾਂਟੇ ਮੇਰੇ ਡੈਡੀ ਦੇ ਹੱਥੀ ਪੈਨ ਲੱਗਾ ਤੇ ਫਿਰ ਵਰਕੇ ਘਟਿਆਂ ਨੂੰ ਦੇ ਬਾਜ ਰੋੜੇ ਮਾਰੰਦਾ ਫਿਰ ਇਹਨਾਂ ਨੇ ਮੇਰਾ ਥੜਾ ਮਾਰਦਾ ਮੇਰਾ ਨਾਮ ਸੁਖਮਣ ਇੱਧੇ ਗਾਲਾਂ ਗੁਲਾ ਕਰਦੇ ਟਰੋੜੇ ਚ ਲਾਏ ਟੋ ਦੇ ਮੇਰੇ ਭਰਾ ਦੇ ਜਰਮ ਜਿਹਦੀ ਘਰ ਤੋਂ ਹੀ ਹੈ ਨਾ ਪੜਾ ਜਾਂਦੀ ਉਹਦੇ ਇੱਥੇ ਮੱਝੀ ਦੇ ਅੱਛਾ ਤੇ ਜੜੀ ਦਾ ਇੱਧੇ ਦੇ ਰੋਣਾ ਬੱਜਾ ਅੱਛਾ ਦਰੀ ਬੀਰ ਜੇਕਰ ਤਾਂ ਪੜਦਾ ਹੈ ਜੀ ਰਾਜਣੀ ਜਿਹਦੀ ਦਿੱਟੋਗੀ ਬਲਵਿੰਦਰ ਸਿੰਘ ਹਾਂ ਮਰੇ ਲਈ ਭਾਈ ਸਾਹਿਬ ਕਵਾ ਰਹੀ ਹੈ ਜੇ ਅੱਛਾ ਹਾਂ ਜੀ ਆ ਮੈਂ ਕਰਦੇ ਆ ਪਵੇ ਨੂੰ ਮਰੇ ਢੋਨੇ ਤੱਕ ਲੇ ਉਹ ਹੀ ਗਾਣਾ ਗੁਣਾ ਕੱਢਦੀ ਹੋਰ ਤਰੀ ਦੀ ਗੱਲ ਹੋਈ ਰਵੀ ਦੇ ਨਿਆਣਿਆਂ ਨਾਲ ਭੋਲਾ ਤੇ ਮੋਟਾ ਰਵੀ ਨੇ ਮੁੰਡੇ ਆ ਮੁੰਡੇ ਨਹੀਂ ਰਾਜ ਦੇ ਮੁੰਡੇ ਅੱਛਾ ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ ਫਟਦੀ ਗੱਲ ਤੋਂ ਗੱਲ ਕੋਈ ਨਹੀਂ ਭਾਈ ਜਦੋਂ ਕਾਲਾ ਕੱਟਦੇ ਆ ਕੇ ਗਾੜੇ ਘਰ ਦੇ ਗਾੜੀ ਆ ਕੇ ਕਾਲਾ ਕੱਢਣ ਦੇ ਆਏ ਸੇਰੇ ਅੱਛਾ ਹਾਂਜੀ ਦੋ ਜਣੇ ਆਏ ਦੋੜੇ ਮਾਰਿਆ 8 ਮਾਰੀ ਸੱਟ ਵੱਜੀ ਸੱਟ ਵੱਜੀ ਤੇ ਬਚੀ ਮਾਰੀ ਨਾਲ ਹੀ ਉਹਦੇ ਮੁੰਡਿਆਂ ਦੀ ਰਾਜ ਸਰਾਣਾ ਸਾਜੀ ਮੁੰਡਿਆਂ ਦੀ 7:00 ਵੀ ਹੋਈ ਜੀ ਰੋਲ ਕੋਈ ਨਹੀਂ ਇਹ ਆ ਕੇ ਇੱਥੇ ਬਸ ਸਾਡੇ ਘਰ ਦੇ ਬੂਏ ਕੋਲ ਚਾਰ ਗਾੜੀ ਤਾਂ ਇਹਨੂੰ ਕਹ ਆ ਵੀ ਪਰੇ ਹਰ ਦਿਓ ਤੇ ਇਹ ਗਾੜੀਆਂ ਪਰੇ ਨਾ ਤੇ ਮੇਰੇ ਡੈਡੀ ਕਹਿੰਦਾ ਨਹੀਂ ਅਹੀਂ ਕਹਿੰਦਾ ਇੱਥੇ ਕਰਾਉਣਾ ਵਾ ਆਉਂ ਜਾਉਂ ਫਲਾਟੇ ਮੇਰੇ ਡੈਡੀ ਦੇ ਹੱਥੀ ਪੈਣ ਲੱਗਾ ਕਈ ਫਿਰ ਫੜ ਕੇ ਗੁੱਟਿਆਂ ਨੂੰ ਤੇ ਬਾਅਦ ਚ ਰੋੜੇ ਮਾਰਨ ਦਾ ਫਿਰ ਇਹਨਾਂ ਨੇ ਮੇਰਾ ਥੜਾ ਮਹਾਤਾ ਇਟ ਮਾਰ ਕੇ ਟੇਟਰ ਦੇਖਦਾ ਰਹਿ ਗਿਆ ਤੇ ਜਦ ਇਟ ਵਜੀ ਇਹਨੂੰ ਮਦਦ ਇਟ ਟੇਟ ਪੜ ਇਹ ਸਾਡੇ 6.5 ਕੌਣੇ ਕਸਾ ਦੇ ਵਿੱਚ ਵਿੱਚ ਉਹ ਮੁੜ ਕੇ ਆ ਕੇ ਘਰੋਂ ਪਹਿਲਾਂ ਤੇ ਹਟਾਤਾ ਹੀਗਾ ਅੱਛਾ ਫੇਰ ਆ ਕੇ ਘਰੋਂ ਦੋਵੇਂ ਪਿਆ ਉਹ ਸੱਤੇ ਦਾ ਮੁੜੇ ਨਾਮ ਦੀ ਰਾਜਨ ਜਿਹੜਾ ਮਰਿਆ ਉਹ ਦੋ ਜਣੇ ਹੀ ਰਹੇ ਤੇ ਮਾਂ ਉਤਰਾਈ ਹੈ ਮਗਰ ਤੋੜੀ ਚਲਾਏ ਉਹਨਾਂ ਦੇ ਰੋ ਜੀ ਸਾਨੂੰ ਨੇ ਇੱਕ ਸਵੇਰੇ ਕਹਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ ਜਿਹੜੇ ਗਵੰਡੀ ਹੈ ਰਾਜਨ ਮਸੀ ਤੇ ਬਲਵਿੰਦਰ ਮਸੀ ਉਹਨਾਂ ਦਾ ਝਗੜਾ ਰੋਹਿਤ ਉੱਤੇ ਰਾਹੁਲ ਦੇ ਨਾਮ ਹੋਇਆ ਦੋਵੇਂ ਆਪਸ ਗਵੰਡੀ ਹੈਗੇ ਆ ਤੇ ਇਦਾਂ ਇਟਾ ਰੋੜੇ ਮਾਰੇ ਮਾਰੇ ਜਿਸ ਕਰਕੇ ਜਿਹੜਾ ਰਾਜਨ ਮਸੀ ਤੇ ਬਲਵਿੰਦਰ ਮਸੀ ਤੇ ਸੱਟਾ ਲੱਗਨ ਕਰਕੇ ਉਹਨਾਂ ਨੂੰ ਸਿਵਲ ਹਸਪਤਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੋਕੇ ਤੇ ਜਾ ਕੇ ਡਾਕਟਰ ਸਾਹਿਬ ਨੂੰ ਦੱਸਿਆ ਕਿ ਰਾਜਨ ਮਸੀ ਦੀ ਮੁੱਤੇ ਗੋਸ਼ੀ ਕੀਤਾ ਗਿਆ ਤੇ ਬਲਵਿੰਦਰ ਮਸੀ ਤੇ ਜਿਆਦਾ ਸੱਟਾ ਲੱਗਨ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪਤਲ ਗੁਰਦਾਸਪੁਰ ਤੇ ਦੋਵਾਰ ਆਪਾਂ ਜ ਨਜ਼ਰ ਅੰਜਸੀ ਕੀ ਕੋਈ ਪਹਿਰਾ ਲੈਣ ਦੇਣਾ ਹੈਗਾ ਇਹਨਾਂ ਦਾ ਤੇ 500 ਰੁਪਏ ਦੀ ਕਹਿੰਦੇ ਕੀ ਲੈਣ ਦੇਣਾ ਹੈਗਾ ਇਹਨਾਂ ਦਾ ਤੇ ਆਪਾਂ ਮਤਲਬ ਇਹਨਾਂ ਤੇ ਐਫ ਆਈ ਆਰ ਲੋਨ ਕਰਤੀ ਹੈ ਤੇ ਬਾਕੀ ਜਿਹੜਾ ਮਿੱਤੀ ਉਹਦੀ ਆਪਾਂ ਪੋਸਟ ਮਾਰਡ ਕਰਾ ਰਹੇ ਰੋਹਿਤ ਮਸੀਹਾ rahul masiha ਤੇ ਇੱਕ ਨਰੀ ਮਾਤਾ ਇਹ ਚ ਨਵਾਂ ਜਿਹੜਾ ਕਾਨੂੰਨ ਬਣਿਆ ਹੈ 103 ਬੀ ਐਨ ਐਸ